ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ। ਇਹ ਜਿਹੜਾ ਪ੍ਰੋਗਰਾਮ ਤੁਸੀਂ ਅੱਗੇ ਦੇਖੋਗੇ, ਇਹ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਬੰਗੀ ਰੁਘੂ ਦਾ ਹੈ। ਇੱਥੋਂ ਦੇ ਅਧਿਆਪਕ ਸਾਹਿਬਾਨਾਂ ਦੀ ਮਿਹਨਤ ਨਾਲ ਅਤੇ ਬੱਚਿਆਂ ਦੀ ਲਗਨ ਨਾਲ ਤਿਆਰ ਇਹ ਪ੍ਰੋਗਰਾਮ, ਜਿਸ ਦੇ ਵਿੱਚ ਇੱਕ ਮੈਗਜ਼ੀਨ ਵੀ ਰਿਲੀਜ਼ ਕੀਤਾ ਜਾਵੇਗਾ। ਇਸ ਦੇ ਨਾਲ ਜੁੜੇ ਰਹੋ। ਧੰਨਵਾਦ।
ਹੈ। ਜਿਹਨੇ ਸਮਾਂ ਦਿੱਤਾ, ਉਹਨੇ ਸਾਨੂੰ ਸਾਰਾ ਕੁਝ ਹੀ ਦਿੱਤਾ, ਤੇ ਜਿਹਨੂੰ ਅਸੀਂ ਸਮਾਂ ਦੇ ਰਹੇ ਹੁੰਦੇ ਹਾਂ ਆਪਣੀ ਲਾਈਫ ਦਾ, ਉਹ ਵੀ ਸਭ ਤੋਂ ਵੱਡਾ ਤੋਹਫਾ ਹੁੰਦਾ ਹੈ। ਹਾਂਜੀ, ਸਕੂਲ ਚਲੇ ਹਮ। ਇਹ ਪ੍ਰੀ ਪ੍ਰਾਇਮਰੀ ਦੇ ਬੱਚੇ ਜਿਹੜੇ ਨੇ ਪਿੱਛੇ ਜਿਹੇ ਦਾਖਲਾ ਲਿਆ। ਹੱਲਾਸ਼ੇਰੀ ਹੈ ਜਿਹੜੀ, ਉਹ ਬਹੁਤ ਅੱਗੇ ਲੈ ਜਾਂਦੀ ਹੈ ਤੇ ਲੱਤਾਂ ਖਿੱਚਣਾ ਬਹੁਤ ਪਿੱਛੇ ਲੈ ਜਾਂਦਾ ਹੈ। ਅਹ ਚਲੋ ਜੀ, ਮੈਂ ਨਾਮ ਬਾਅਦ ਚ ਬੋਲਾਂਗਾ। ਅਹ ਮੈਡਮ, ਆਇਓ ਜੀ ਸਟੇਜ ਤੇ। ਗੁਰਸ਼ਰਨ ਜੀ, ਨਰੂਲਾ ਸਾਹਿਬ, ਇੱਕ ਵਾਰੀ ਤੁਸੀਂ ਸਾਰੇ ਸਾਡਾ ਹਾਈ ਸਕੂਲ ਦਾ ਸਟਾਫ ਸਟੇਜ ਤੇ ਆ ਜਾਓ ਜੀ। ਦੱਸਦੇ ਕਿ ਇਹ ਮੈਗਜ਼ੀਨ ਹੈ ਜਿਹੜਾ, ਇਹ ਪਹਿਲਾਂ ਵੀ ਆਪਾਂ ਸਾਰੇ ਸਕੂਲਾਂ ਦੇ ਵਿੱਚ ਛਾਪਦੇ ਆਂ, ਤੇ ਇਸ ਵਾਰੀ ਬਸ ਇੰਨਾ ਕੁ ਨਵਾਂ ਵੀ ਇਹਨੂੰ ਮੈਂ ਸਾਰਾ ਪਚਾਨਵੇਂ ਪਰਸੈਂਟ ਮੋਬਾਈਲ ਤੇ ਤਿਆਰ ਕਰਿਆ। ਰਾਤ ਨੂੰ ਜਦੋਂ ਵਿਹਲੇ ਬੈਠੇ ਆਪਾਂ ਫੇਸਬੁੱਕ ਦੇਖਦੇ ਹੁੰਦੇ ਆ ਨਾ, ਉਸ ਸਮੇਂ ਦੌਰਾਨ ਇਹਦੀਆਂ ਚਾਰ ਪੰਜ ਕਾਪੀਆਂ ਅਸੀਂ ਤਿਆਰ ਕਰ ਲਈਆਂ। ਤਾਂ ਆਪਾਂ ਇਹਨੂੰ ਜਾਰੀ ਕਰਨਾ ਹੈ। ਆ ਜਾਓ ਜੀ, ਆ ਜਾਓ, ਲੰਘ ਜਾਓ। ਇਦਾਂ ਖੋਲ ਕੇ, ਫਿਰ ਇਹਨੂੰ ਖੋਲ ਕੇ। ਅਹ ਮੈਂ ਮੇਰੇ ਸਾਥੀ ਅਧਿਆਪਕ ਸਵਰਨ ਸਿੰਘ ਨੂੰ ਵੀ ਬੇਨਤੀ ਕਰਾਂਗਾ, ਉਹ ਵੀ ਸਟੇਜ ਤੇ ਆ ਜਾਣ, ਕਿਉਂਕਿ ਉਹਨਾਂ ਨੇ ਵੀ ਇਸ ਮੈਗਜ਼ੀਨ ਲਈ ਕਾਫੀ ਯੋਗਦਾਨ ਪਾਇਆ ਹੈ। ਹਾਂਜੀ, ਅੱਗੇ ਲੰਘ ਜਾਓ। ਸ਼ੁਕਰੀਆ ਜੀ। ਵੈਸੇ ਕਾਪੀਆਂ ਥੋੜੀਆਂ, ਪਰ ਆਪਾਂ ਨੂੰ ਕਿਉਂਕਿ ਇੱਕ ਵਾਰੀ ਸਾਰਾ ਇਕੱਠੇ ਹੋਣਾ ਵੀ ਜ਼ਰੂਰੀ ਹੈ ਜੀ। ਹਾਂਜੀ ਹਾਂਜੀ, ਇੱਕ ਖੋਲ ਲਾਂਗੇ। ਹਾਂਜੀ ਹਾਂਜੀ।
ਖੋਲ।
ਮੈਡਮ, ਤੁਸੀਂ ਵੀ ਆ ਜਾਓ, ਆ ਜਾਓ ਜੀ ਇੱਕ ਵਾਰੀ ਸਾਰਾ। ਧੰਨਵਾਦ, ਸ਼ੁਕਰੀਆ।
ਠੀਕ ਹੈ ਜੀ।
ਹਾਂ, ਇੱਕ ਹੋਰ ਹੈ ਜੀ, ਇਹ ਸਿਰਫ ਬੱਚਿਆਂ ਦਾ ਹੀ ਹੈ। ਇਹਨੂੰ ਵੀ ਵਿਚਾਲੇ ਇੱਕ ਜਣਾ ਫੜ ਲਓ ਜੀ, ਖੋ- ਇਹਨੂੰ ਵੀ ਖੋਲ ਦਿਓ ਜੀ। ਇਹ ਬੱਚਿਆਂ ਦੀਆਂ ਪੇਂਟਿੰਗਸ ਹੈ ਕੱਲੀਆਂ। ਬਸ ਕੋਈ ਨਹੀਂ। ਹਾਂਜੀ, ਦੇ ਵਿੱਚ ਜਿਵੇਂ ਪਹਿਲਾਂ ਦੱਸਿਆ ਵੀ ਬੱਚਿਆਂ ਦੀਆਂ ਕਹਾਣੀਆਂ, ਕੁਝ ਅਧਿਆਪਕਾਂ ਦੀਆਂ ਕਹਾਣੀਆਂ ਜਾਂ ਕਵਿਤਾਵਾਂ ਵਗੈਰਾ ਹੈਗੀਆਂ। ਇਹ ਨਰੋਲ ਮੋਬਾਈਲ ਜਿਹੜਾ ਹੈਗਾ, ਮੋਬਾਈਲ ਤੇ ਤਿਆਰ ਕੀਤਾ ਗਿਆ ਮੈਗਜ਼ੀਨ ਹੈ। ਇਹਦੇ ਜਿਹੜੇ ਫਰੰਟ ਹੈ, ਉਹ ਦੋ ਤਰ੍ਹਾਂ ਦੇ ਹੈ, ਅਲੱਗ-ਅਲੱਗ ਹੈ। ਬੈਕ ਸਾਰਿਆਂ ਦੀ ਸੇਮ ਹੀ ਹੈ। ਤੇ ਇਹ ਅਖੀਰ ਤੇ ਜੋ ਬੱਚੇ ਰਹਿ ਗਏ ਸੀਗੇ, ਇਹ ਉਹਨਾਂ ਦਾ ਦਾ ਅਲੱਗ ਤਿਆਰ ਕਰਤਾ ਜੀ। ਇਹਦੇ ਵਿੱਚ ਬਾਕੀ ਸਕੂਲ ਦੀਆਂ ਗਤੀਵਿਧੀਆਂ, ਮੁਕਾਬਲਿਆਂ ਬਾਰੇ ਹੈ, ਜਿਹੜੇ ਜਿਹੜੇ ਵੀ ਮੁਕਾਬਲੇ ਵਗੈਰਾ ਕਰਵਾਏ ਜਾਂਦੇ, ਉਹਨਾਂ ਦੀਆਂ ਤਸਵੀਰਾਂ ਹੈਗੀਆਂ, ਉਹਨਾਂ ਬਾਰੇ ਦੱਸਿਆ ਗਿਆ ਹੈ। ਖਾਣੇ ਬਾਰੇ ਦੱਸਿਆ ਗਿਆ ਹੈ, ਅਹ ਜੋ ਜੋ ਹੋਰ ਸਹੂਲਤਾਂ ਸਕੂਲ ਦੀਆਂ, ਉਹਦੇ ਸਾਰਾ ਇਹਦੇ ਬਾਰੇ ਦੱਸਿਆ ਗਿਆ ਹੈ। ਤੇ ਸਾਨੂੰ ਖੁਸ਼ੀ ਹੈ ਕਿ ਇਹ ਅਸੀਂ ਦਸ ਸਾਲ ਤੋਂ ਲਗਾਤਾਰ ਜਿਹੜਾ ਮੈਗਜ਼ੀਨ ਹੈ ਉਹ ਤਿਆਰ ਹੁੰਦਾ ਸੀ, ਪਰ ਪਹਿਲੀ ਵਾਰ ਅਸੀਂ ਇਹਨੂੰ, ਇਹਦੇ ਵਿੱਚ ਕਮੀਆਂ ਬਹੁਤ ਹੋ ਸਕਦੀਆਂ ਕਿਉਂਕਿ ਪਹਿਲੀ ਵਾਰੀ ਕੋਸ਼ਿਸ਼ ਕਰੀ ਸੀ। ਤੇ ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ, ਸ਼ੁਕਰੀਆ ਜੀ। ਤੇ ਹੁਣ ਇਹ ਮੈਗਜ਼ੀਨ ਬੱਚਿਆਂ ਨੂੰ ਅਸੀਂ ਪੜ੍ਹਨ ਲਈ ਦੇ ਦਿਆਂਗੇ। ਹਾਂਜੀ, ਹੁਣ ਇਸ ਤੋਂ ਬਾਅਦ ਮੈਂ ਹਾਂਜੀ, ਬਹੁਤ ਬਹੁਤ ਧੰਨਵਾਦ ਜੀ।